ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ? ਵਧੀਆ ਵਧੀਆ ਹੀ ਹੋਣੇ ਚਾਹੀਦੇ ਹੋ। क्यों चाहिए तुझे इतने हथियार? इतने हथियार तुझे क्यों चाहिए? ਇੱਥੋਂ ਕੀ ਲੱਭੀ ਜਾਂਦੇ ਤੁਸੀਂ ਹੁਣ ਯਾਰ?
ਰੁਕ ਜਾਓ ਮਾੜਾ ਜਿਹਾ, ਉਹ ਕਰਦਾ ਯਾਰ, ਗਲਾਸੀ ਕੁੱਟ ਲੈਣੀ ਆ।
ਗਲਾਸਾਂ ਤੁਸੀਂ ਪੈਗ ਲਾਉਂਦੇ ਹੋ? ਜੈਸਮੀਨ ਸੱਚੀ ਹਵਾ ਚ ਉੱਡ ਗਈ ਜੈਸਮੀਨ ਤਾਂ। ਦੋਸਤੋ, ਇੱਕ ਚੀਜ਼ ਦਿਖਾਵਾਂ ਤੁਹਾਨੂੰ। ਆਹ ਦੇਖੋ, ਇੱਧਰੋਂ ਹੁਣ ਇੰਨੀ ਹਵਾ ਚੱਲ ਰਹੀ ਨਾ ਇੱਧਰ ਮਗਰ, ਦਿਖਾਉਂਦਾ ਤੁਹਾਨੂੰ। ਦੇਖੋ ਮੌਸਮ, ਓ ਹੋ ਹੋ, ਵਾਓ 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 ਵਾਓ। ਕੀ ਲੱਭ ਰਹੇ ਹੋ ਤੁਸੀਂ ਇੱਥੋਂ ਯਾਰ ਹੁਣ?
ਯਾਰ, ਕੱਚ ਦੀਆਂ ਗਲਾਸੀਆਂ ਲੱਭ ਰਹੀਆਂ।
ਕੱਚ ਦੇ ਗਲਾਸੀਆਂ ਹੁਣ ਹੈ ਨਹੀਂ ਆਪਣੇ।
ਹੈਗੀਆਂ।
ਮੈਂ ਕਹਿੰਦਾ ਜਿੰਨੇ ਗਿਫਟ ਆਪਣੇ ਘਰੇ ਪਏ ਹੋਣਗੇ ਕੱਚ ਦੇ, ਕੱਚ ਦੇ ਉਹਦੇ ਕਿਸੇ ਦੇ ਵੀ ਨਹੀਂ ਹੋਣੇ।
ਦੱਸੋ ਕਿੰਨੀ ਲੈਣੀ ਆ?
ਤਾਂ ਹੀ ਤਾਂ ਕਹਿ ਰਿਹਾ ਸੇਲ ਲਾ ਲਓ, ਭਾਵੇਂ ਤੁਸੀਂ ਤਾਂ ਰੇਹੜੀ ਰੱਖੋ ਇੱਕ ਤੇ ਬਾਹਰ ਜਾ ਕੇ ਸੇਲ ਲਾਓ।
ਮੇਰਾ। ਜਿੰਨੀਆਂ ਮਰਜ਼ੀ ਮੰਗੋ।
ਕੀ ਤੇਰਾ? ਹਟ।
ਦਾਰੂ ਵਾਲੀ ਲੈਣੀ ਵੀ ਹੈਗੀ ਆ।
ਸ਼ਰਾਬ ਵਾਲੀ ਤਾਂ ਚਾਹੀਦੀ ਆਪਾਂ ਨੂੰ।
ਲੈਂਦੀ ਆ ਤੁਹਾਨੂੰ ਸ਼ਰਾਬ ਵਾਲੀ ਰੁਕ ਜਾਓ।
ਸ਼ਰਾਬ ਵਾਲੀ ਆਪਾਂ ਬਈ ਸ਼ਰਾਬ ਆਪਾਂ ਕੀ ਕਰਨੇ ਆ, ਪੀਂਦੇ ਹੀ ਨਹੀਂ ਆਪਾਂ ਸ਼ਰਾਬ। ਲਾਈਟ ਤਾਂ ਹੈਗੀ ਆ। ਔਰ ਕਿੰਨਾ ਵਧੀਆ ਉਹਦੇ ਬਗਲੇ ਉੱਡਦੇ ਜਾਂਦੇ, ਬਗਲੇ ਉਹਦੇ ਲੰਘ ਗਏ ਬਗਲੇ ਯਾਰ। ਤੂੰ ਇੱਥੇ ਬੈਠੀ ਆ ਸੋਫੀ? ਹਾਂ, ਉਰੇ ਆ, ਹੈਲੋ ਕਰ ਫਿਰ, ਹੈਲੋ ਕਰ। ਨਹਾ ਲਿਆ ਸੀ ਤੂੰ ਉੱਧਰ? ਨਹਾ ਲਿਆ ਸੀ ਨਾ, ਤਾਂ ਹੀ ਚਿੱਟਾ ਚਿੱਟਾ ਫਿਰਦਾ, ਤੁਰਿਆ ਫਿਰਦਾ। ਇੱਧਰ ਝਾਕ ਸੋਫੀ, ਇੱਧਰ ਝਾਕ ਮੇਰੇ ਵੱਲ, ਟੇਢੀ ਨਹੀਂ ਝਾਕਣਾ, ਇੱਧਰ ਨੂੰ ਝਾਕ। ਕੀ ਹੋਇਆ? ਕੋਕੋ ਦੀ ਯਾਦ ਆਉਂਦੀ ਤੈਨੂੰ? ਕੋਕੋ ਦੀ? ਕੋਕੋ ਕਿੱਥੇ? ਕੋਕੋ, ਸੋਫੀ, ਓ ਸੋਫੀ, ਕੋਕੋ ਕਿੱਥੇ? ਕੋਕੋ, ਕੋਕੋ ਕਿੱਥੇ ਆ? ਕੋਕੋ। ਦੁੱਧ ਕੱਢ ਲਓ ਜਲਦੀ ਜਲਦੀ ਯਾਰ। ਘਰ ਦੇ ਬਾਹਰ ਬੈਠੇ ਨੇ ਯਾਰ, ਹਵਾ ਜੀ ਲੈ ਰਹੇ ਨੇ ਵਿਚਾਰੇ। ਇਹਨੂੰ ਉੱਚਾ ਚੱਕ ਕੇ ਕਰਾਂਗੇ ਥੋੜ੍ਹਾ ਜਿਹਾ ਨਾ, ਇਹ ਰਾਵੀ ਹੁਣੀ ਲਟਕ ਲਿਆ ਕਰਨਗੇ ਤੇ ਕਰਾਂਗੇ ਇਹਨੂੰ ਉੱਚਾ ਥੋੜ੍ਹਾ ਜਿਹਾ। ਕੀ ਹੋਇਆ? ਕਹਿੰਦੇ ਨਹੀਂ ਆ ਮੇਰਾ ਬੁੱਗੂ ਸੋਪੂ, ਕੀ ਹੋਇਆ? ਕੰਨ ਐ ਨਹੀਂ ਕਰਨੇ, ਨਹੀਂ ਪੂਛ ਵੀ ਨਹੀਂ ਹਿਲਾਉਣੀ ਐ, ਜੀਭ ਵੀ ਨਹੀਂ ਮਾਰਨੀ ਏਦਾਂ ਐ। ਓ ਬਿੱਲੀ ਕੁਕੜੀ। ਕੀ ਬਣਾਉਣਾ ਅੱਜ?
ਚਾਵਲ।
ਹਾਂ, ਚਾਵਲ ਹੁਣ, ਚਾਵਲ ਵਧੀਆ ਯਾਰ ਖਾਣਾ, ਜਾਣੀ ਕਿ ਸ਼ਾਮ ਦਾ ਚਾਵਲ ਹੀ ਬਣਾ ਲਵੇ। ਲੈ ਯਾਰ, ਰੱਖ ਦੀ ਅੰਦਰ ਚੱਕ ਕੇ ਕੋਕ। ਅੱਜ ਫਰਿੱਜ ਵੀ ਸਾਫ਼ ਕਰਨ ਹੋਈ ਪਈ ਆਪਣੀ। ਇਹਨੂੰ ਇੱਕ ਵਾਰੀ ਨਾ ਹੁਣ ਸਾਫ਼ ਕਰ ਦਾਂਗੇ ਕਰਾਂ ਹਨਾ।
ਹਾਂਜੀ।
ਦੋਸਤੋ, ਮੀਂਹ ਆ ਗਿਆ ਬਾਹਰ ਯਾਰ। ਮੌਸਮ ਦੇਖੋ, ਬੱਦਲ ਪੂਰਾ ਘੁਲ ਗਿਆ ਹਨਾ, ਪੂਰਾ ਘੁਲਿਆ ਹੋਇਆ ਬੱਦਲ। ਸੋਫੀ, ਤੂੰ ਕੀ ਕਰਦੀ ਫਿਰਦੀ? ਇੱਧਰ ਆ ਜਾ ਮੀਂਹ 'ਚ। ਆਹ ਦੇਖੋ, ਮੀਂਹ ਦੀਆਂ ਕਣੀਆਂ ਡਿੱਗੀਆਂ, ਮੀਂਹ ਪੈ ਰਿਹਾ, ਬਾਰਿਸ਼ ਚੱਲ ਪਈ ਹੈ। ਇਹ ਬਈ ਘੁਲ ਗਿਆ ਆੜੀ ਬੱਦਲ ਜਾ ਹਨਾ।
ਆ ਦੇਖੋ ਜੀ ਕੀ ਹੋ ਰਿਹਾ।
ਬੱਦਲ ਘੁਲ ਗਿਆ ਹੈ।
ਆ ਦੇਖੋ ਕੀ ਹੋ ਰਿਹਾ।
ਉਹ ਕੀ ਹੋ ਰਿਹਾ ਵਾ?
ਕੀ ਹੋ ਰਿਹਾ? ਸੋਫੀ, ਸੋਫੀ ਕੀ ਕਰਦੀ ਹੈ ਦੇਖੋ। ਚੱਲ ਆ ਜਾ ਥੱਲੇ, ਆ ਜਾ ਥੱਲੇ, ਚੱਲ ਆ ਜਾ ਇੱਥੇ। ਆ ਦੇਖੋ, ਚੱਲ ਥੱਲੇ, ਥੱਲੇ ਆ ਜਾ ਥੱਲੇ। ਆ ਜਾ,
ਆਇਆ, ਦੇਖੀ ਕੀ ਕਰੂਗੀ। ਚੱਲ ਆੜੀ ਬੁਲਾਈ ਇੱਧਰ ਇਹਨੂੰ।
ਆ ਜਾ, ਆ ਜਾ ਇੱਥੇ ਆ ਜਾ। ਹਾਂ ਹਾਂ ਹਾਂ, ਕੀ ਆ?
ਚੱਲ ਗਈ ਉੱਤੇ।
24 hours later.
ਲਓ ਮਿੱਤਰੋ, ਨਹਾ ਕੇ ਆ ਗਏ ਆਪਾਂ ਤੇ ਡਰਾਇਰ ਰੂਮ ਆ ਕੇ ਮਾੜਾ ਵਾਲ ਸੁਕਾ ਲਈਏ। ਲਓ ਜੀ, ਡਰਾਇਰ ਮਾਰ ਲਈ ਆਪਾਂ, ਵਾਲ ਆਪਣੇ ਸੈੱਟ ਹੋ ਗਏ ਹੁਣ ਤੇ ਆਪਾਂ ਹੁਣ ਤਿਆਰ ਹੋ ਜਾਈਏ ਹਨਾ ਕਰਾਂ। ਲਓ ਜੀ, ਆਪਾਂ ਹੋ ਗਏ ਰੈਡੀ, ਪਰ ਜਾਣਾ ਸੀ ਕੰਮ ਤੇ ਯਾਰ, ਬਾਹਰ ਬਾਰਿਸ਼ ਬਹੁਤ ਹੋਈ ਜਾਂਦੀ ਆ। ਇਹ ਅਗਲੇ ਦਿਨ ਦਾ ਵਲੋਗ ਆ ਦੋਸਤੋ, ਅਗਲੇ ਨੈਕਸਟ ਵਲੋਗ ਦਿਨ ਦਾ ਇਹ। ਬੱਦਲ ਪੂਰਾ ਘੁਲ ਗਿਆ ਤੇ ਬਾਰਿਸ਼ ਹੋਈ ਜਾਂਦੀ ਆ। ਕੰਮ ਤੇ ਕਿੱਥੇ ਜਾਇਆ ਜਾਊਗਾ ਅੱਜ, ਮੈਨੂੰ ਲੱਗਦਾ ਮੁਸ਼ਕਿਲ ਆ। ਜੇ ਨਾ ਹਟਿਆ ਮੀਂਹ ਤਾਂ ਸ਼ਾਇਦ ਹੀ ਜਾਇਆ ਜਾਵੇ। ਚਲੋ ਦੇਖਦੇ ਹਾਂ। ਕੀ ਕਰਨ ਡਿਆ ਬਾਈ?
ਮੇਰੇ ਬਾਲ ਸਟ੍ਰੇਟ ਕਰਾ ਕੇ ਦੋ, ਮੈਂ ਤੁਹਾਡੇ ਨਾਲ ਗੁੱਸੇ ਹਾਂ।
ਹੂੰ।
ਬਾਲ ਸਟ੍ਰੇਟ ਕਰਾਓ, ਮੈਂ ਤੁਹਾਡੇ ਨਾਲ ਗੁੱਸੇ ਹਾਂ।
ਬਾਲ ਸਟੇਟ ਕਰਾਉਣੇ ਨੇ? ਅੱਛਾ ਨਾ ਤੂੰ ਓਏ।
ਚੂਰੀ ਖਾ ਲਓ।
ਚੂਰੀ ਖਾਂਦਾ, ਚੋਰੀ ਚੂਰੀ ਖਾਂਦਾ, ਚੋਰੀ ਚੋਰੀ ਖਾਂਦਾ ਚੂਰੀ ਹੈ। ਦੋਸਤੋ, ਬਾਜ਼ਾਰ ਜਾਣਾ ਸੀ ਯਾਰ ਸਮਾਨ ਜਿਹਾ ਲੈਣ ਤੇ ਵਿੱਚ ਹੀ ਧੁੱਪ ਨਿਕਲੀ ਆ, ਵਿੱਚ ਹੀ ਮੀਂਹ ਪਈ ਜਾਂਦਾ ਯਾਰ, ਕੀ ਕਰੀਏ ਯਾਰ। ਆਹ ਦੇਖੋ ਮੀਂਹ ਪੈ ਰਿਹਾ, ਪੈ ਰਿਹਾ ਨਾ ਮੀਂਹ, ਦੇਖਿਆ ਐਂ ਪਈ ਜਾਂਦਾ ਮੀਂਹ ਯਾਰ। ਹੁਣ ਕੀ ਕਰੀਏ ਯਾਰ, ਕਿਵੇਂ ਜਾਈਏ ਕਿਵੇਂ ਨਾ। ਇਹ ਮੀਂਹ ਜਾਇਆ ਹੋਊਗਾ ਬਾਜ਼ਾਰ ਆਪਣੇ ਤੋਂ?
ਵਧੀਆ ਮੌਸਮ ਹੈ ਯਾਰ।
ਮੌਸਮ ਤਾਂ ਵਧੀਆ, ਪਰ ਹੁਣ ਮੀਂਹ ਹਟੂਗਾ ਤਾਂ ਫੇਰ ਹੀ ਗਿੱਲੇ ਹੋ ਜਾਵਾਂਗੇ ਆਪਾਂ ਤਾਂ ਸਾਰੇ।
ਫਿਰ ਕੀ ਹੋ ਗਿਆ, ਮੈਂ ਠੰਡ ਆ।
ਨਾ ਠੰਡ ਕੀ, ਚੱਲ ਫਿਰ ਮੈਂ ਚੱਲਦਾ ਈ, ਫਿਰ ਭਿੱਜ ਜਾਓਗੇ।
ਮੋਰੇ ਤੁਸੀਂ ਹੋ ਯਾਰ, ਤੁਸੀਂ ਹੀ ਭਿੱਜੋਗੇ।
ਤਾਂ ਹੀ ਤਾਂ ਕਹਿ ਰਿਹਾ ਮੈਂ ਹੀ ਭਿੱਜਣਾ, ਤੁਸੀਂ ਤਾਂ ਪਿੱਛੇ ਬਹਿਣਾ ਵਾ। ਚਲੋ ਕੋਈ ਨਹੀਂ, ਦੇਖਦੇ ਦੋਸਤੋ ਫਿਰ ਰੁਕ ਜਾਂਦੇ ਹਾਂ 10 ਕੁ ਮਿੰਟ, ਚੱਲਦੇ ਹਾਂ ਫਿਰ ਕੋਈ ਨਹੀਂ ਆਪਾਂ ਹਨਾ।
5 ਕੁ ਮਿੰਟ ਰੁਕ ਜਾਓ।
ਹੁਣ ਤਾਂ ਠੀਕ ਆ ਯਾਰ।
ਵਿੱਚ ਹੀ ਧੁੱਪ ਆ, ਵਿੱਚ ਹੀ।
ਚੱਲ ਚੱਲੀਏ ਫਿਰ, ਚਲੋ ਯਾਰ।
ਹਾਂਜੀ ਹਾਂਜੀ, ਅਸੀਂ ਤੁਰ ਪਏ ਆ ਬਾਜ਼ਾਰ ਵਿੱਚ ਹੀ। ਵੈਸੇ ਤਾਂ ਕਣੀਆਂ ਪਈ ਜਾਂਦੀਆਂ, ਭੂਰ ਪਈ ਜਾਂਦੀ ਆ। ਅਸੀਂ ਕਿਹਾ ਚੱਲ ਜਾਣਾ ਵੀ ਜ਼ਰੂਰੀ ਆ ਬਾਜ਼ਾਰ, ਥੋੜਾ ਕੰਮ ਸੀਗਾ।
ਕੀ ਲੈਣਾ ਦੇਖ ਲਓ। ਕਿਹੜੀ ਦਾਲ ਲੈਣੀ ਆ? ਹਰੀ ਮੂੰਗੀ। ਹਰੀ ਮੂੰਗੀ ਤਾਂ ਫਿਰ ਆਹੀ ਪਈ ਆ ਨੇ। ਤੇ ਆਹ ਕਿਹੜੀਆਂ ਪਈਆਂ ਇੱਧਰ? ਆਹ ਕਿਹੜੀਆਂ ਪਈਆਂ ਇੱਧਰ? ਬਸ ਆਹੀ ਲੈਣਾ ਸੀਗਾ ਆਪਾਂ, ਤਿੰਨ ਦਾਲਾਂ ਹੀ ਲੈਣੀਆਂ ਸੀ ਨਾ। ਚਲੋ, ਹੋਰ ਤਾਂ ਕੋ ਲੈਣਾ? ਦੇਖ ਲਓ ਹੁਣ ਤਾਂ। ਲੋ ਵੀ ਮਿੱਤਰੋ, ਅਸੀਂ ਲੈ ਲਈ ਆ ਜੋ ਵੀ ਲੈਣਾ ਸੀ ਸਮਾਨ, ਤੇ ਹੁਣ ਅਸੀਂ ਚੱਲਦੇ ਪਾਉਂਦੇ ਚੱਲਦੇ। ਇੱਧਰ ਤੋਂ ਹੀ ਕੋ ਲੈਣਾ?
ਨਹੀਂ।
ਲੋ ਵੀ ਦੋਸਤੋ, ਅਸੀਂ ਸਮਾਨ ਲੈ ਕੇ ਆ ਰਹੇ ਹਾਂ ਘਰੇ, ਪਹੁੰਚ ਗਏ, ਬਸ ਸਾਹਮਣੇ ਆ ਗਿਆ ਆਪਣਾ ਘਰ। ਮਿਲਦੇ ਆਪਾਂ ਕੋਈ ਨਹੀਂ ਤੁਹਾਨੂੰ ਘਰ ਜਾ ਕੇ। ਲੋ ਜੀ, ਪਹੁੰਚ ਗਏ ਘਰੇ, ਖੋਲਿਓ ਕਰਾਂ ਸਮਾਨ ਲਿਆ, ਸਮਾਨ ਚੱਕ ਲਿਆਂਦਾ ਬਈ ਅਸੀਂ ਆਹ ਦਾਲਾਂ ਦੂਲਾਂ ਵਗੈਰਾ। ਦੋਸਤੋ, ਅਸੀਂ ਆ ਗਏ ਸੀਗੇ ਸਬਜ਼ੀ ਲੈ ਕੇ ਬਾਜ਼ਾਰੋਂ। ਆਲੂ ਮਟਰਾਂ ਦੀ ਸਬਜ਼ੀ ਲਿਆਂਦੀ ਸੀ ਤੇ ਬਣਾ ਵੀ ਲਈ ਸੀ। ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਮੈਂ ਤਾਂ ਸੌਂ ਗਿਆ ਸੀ ਆ ਕੇ। ਤੇ ਹੁਣ ਡੈਡੀ ਹੁਣਾਂ ਨੂੰ ਰੋਟੀ ਪਾ ਕੇ ਦੇਣ ਲੱਗੇ ਸੀਗੇ। ਮੈਂ ਕਿਹਾ ਚੱਲ ਥੋੜ੍ਹੀ ਜਿਹੀ ਮੈਂ ਆੜੀ ਨਾਲ ਮਦਦ ਕਰਾ ਦਾਂ ਯਾਰ, ਵਿਚਾਰਾ ਇਕੱਲਾ ਲੱਗਿਆ ਪਿਆ ਨਾ।
ਉਹਨੂੰ ਕਹਿੰਦੇ ਮੇਰੇ ਤੇ ਤਰਸ ਹੁੰਦੀ ਆ।
ਨਹੀਂ ਤਰਸ ਲੈ, ਮੈਂ ਹੁਣ ਆ ਗਿਆ, ਮੈਂ ਜਾ ਵੀ ਵੜਨਾ। ਹੋਰ ਕੀ ਯਾਰ, ਇੱਕ ਤਾਂ ਬੰਦਾ ਝੱਲ ਕੇ ਆਇਆ, ਸੁੱਤਾ ਉੱਠ ਕੇ ਆਇਆ, ਉੱਤੋਂ ਤੁਸੀਂ ਕਹੇ ਮੇਰੀ ਕਦਰ ਨਹੀਂ ਕਰਦੇ।
ਮੈਂ ਮੁੱਕੀ ਮਾਰਦੀ ਆ।
ਆਹ ਦੇਖੋ ਜੀ, ਸਬਜ਼ੀ ਗਰਮ ਹੋ ਰਹੀ ਹੈ ਆਪਣੀ, ਰੋਟੀਆਂ ਬਣ ਰਹੀਆਂ ਨੇ। ਇੱਧਰ ਡੈਡੀ ਹੁਣਾਂ ਵਾਸਤੇ ਪਾਤਾ ਜੀ ਆਪਾਂ, ਮੰਮੀ ਤੇ ਡੈਡੀ ਵਾਸਤੇ ਦਹੀਂ ਤੇ ਸਲਾਦ ਵਗੈਰਾ ਕੱਟਿਆ ਪਿਆ। ਲੋ ਵੀ ਡੈਡੀ ਹੁਣੀ ਖਾ ਰਹੇ ਰੋਟੀ। ਸਬਜ਼ੀ ਕਿਵੇਂ ਲੱਗੀ ਅੱਜ ਬਈ?
ਬਹੁਤ ਵਧੀਆ ਬਣੀ ਜੀ।
ਹੈਂ?
ਬਹੁਤ ਵਧੀਆ ਬਣੀ।
ਇਹ ਮੈਂ ਬਣਾਈ ਅੱਜ ਸਬਜ਼ੀ।
ਅੱਛਾ ਜੀ।
ਹਾਂ।
ਬਹੁਤ ਵਧੀਆ।
ਤੁਸੀਂ ਬਣਾਈ ਹੈ? ਇਹ ਮੈਂ ਬਣਾਈ ਆ।
ਨਹੀਂ ਬਾਈ, ਲੈ।
ਆਪਣਾ ਨਾਂ ਵਿੱਚ ਲੈਂਦੇ ਰਹਿੰਦੇ ਹੁੰਦੇ ਆ, ਮੈਂ ਬਣਾਈ ਆ ਸਬਜ਼ੀ।
ਨਹੀਂ, ਮੈਂ ਬਣਾਈ ਸੀ ਯਾਰ, ਮਦਦ ਤਾਂ ਮੈਂ ਕੀਤੀ ਆ।
ਦੋਨਾਂ ਨੇ ਬਣਾਈ।
ਨਹੀਂ, ਐਵੇਂ ਕਰਦਾ, ਉਹ ਨਹੀਂ ਬਣਾਈ, ਪ੍ਰੀਤੀ ਨੇ ਬਣਾਈ ਆ। ਮੈਂ ਤਾਂ ਬਸ ਮਾੜਾ ਮੋਟਾ ਊਂ ਹੱਥ ਪੱਲਾ ਵਿੱਚ ਨੂੰ ਮਾਰ ਦਿੰਦਾ, ਅੱਜ ਤਾਂ ਮੈਂ ਉਹ ਵੀ ਨਹੀਂ ਮਾਰਿਆ, ਮੈਂ ਸੌਂ ਗਿਆ ਸੀ ਆ ਕੇ। ਲਓ ਵੀ ਦੋਸਤੋ, ਆਪਾਂ ਖਾਣ ਲੱਗੇ ਸੀ ਰੋਟੀ ਤੇ ਆਪਾਂ ਪਾ ਲਿਆਂਦੀ ਰੋਟੀ ਅੱਜ। ਦਹੀਂ ਆ ਆਪਣੇ ਕੋਲੇ ਤੇ ਆਲੂ ਮਟਰਾਂ ਦੀ ਸਬਜ਼ੀ ਆ, ਸਲਾਦ ਸੀ, ਅਚਾਰ ਆ, ਰੋਟੀ ਪਈ ਆ, ਇੱਧਰ ਪਾਣੀ ਪਿਆ, ਇੱਧਰ ਆਪਣੇ ਪ੍ਰੀਤੀ ਮੰਗੜ ਜੀ ਬੈਠੇ ਨੇ ਰੋਟੀ ਖਾਣ ਵਾਸਤੇ। ਖਾਈਏ ਰੋਟੀ, ਕਰੀਏ ਸ਼ੁਰੂ ਫਿਰ?
ਹਾਂਜੀ।
ਚਲੋ ਠੀਕ ਆ ਦੋਸਤੋ, ਫਿਰ ਖਾ ਲਈਏ ਰੋਟੀ ਆਪਾਂ।
ਆ ਜਾਓ, ਤੁਸੀਂ ਵੀ ਖਾ ਲਓ।
ਆ ਲਓ, ਆ ਜਾਓ ਜਿਹਨੇ ਖਾਣੀ ਰੋਟੀ ਸਾਡੇ ਨਾਲ ਖਾ ਸਕਦੇ ਹੋ ਤੁਸੀਂ। ਆ ਸਾਡੀ ਪ੍ਰੀਤੀ ਮੰਗੜ ਜੀ ਨੇ ਬਣਾਈਆਂ ਰੋਟੀਆਂ, ਦੇਖੋ ਕਿਹੋ ਜਿਹੀਆਂ ਨੇ, ਨਰਮ ਨਰਮ ਜਿਹੀਆਂ। ਇਹੋ ਜਿਹੀਆਂ ਤਾਂ ਮੈਂ 10 15 20 30 ਖਾ ਜਾਂਦਾ ਹੁੰਦਾ, ਕੋਈ ਜ਼ਿਆਦਾ ਨਹੀਂ ਹੋ ਗਈਆਂ। ਚਲੋ ਕੋਈ ਨਹੀਂ ਜੀ, ਮਿਲਦੇ ਹਾਂ ਫਿਰ ਆਪਾਂ ਬਾਅਦ 'ਚ। ਬਾਹਰ ਹਵਾ ਚੱਲ ਪਈ, ਹਨੇਰੀ ਚੱਲ ਪਈ ਹੈ ਨਾ ਬਾਹਰ।
ਹਨੇਰੀ ਚੱਲ ਰਹੀ ਹੈ ਜੀ। ਹਾਂਜੀ ਹਾਂਜੀ।
ਦੋਸਤੋ, ਬਾਹਰ ਹਨੇਰੀ ਚੱਲ ਪਈ ਤੇ ਅਸੀਂ ਰੋਟੀ ਫਟਾਫਟ ਖਾ ਲਈਏ, ਲਾਈਟ ਵੈਸੇ ਗਈ ਹੋਈ ਆ। ਚੰਗਾ ਵੀ ਦੋਸਤੋ, ਮਿਲਦੇ ਆਪਾਂ ਅਗਲੇ ਵਲੋਗ 'ਚ। ਸਾਰਿਆਂ ਦਾ ਧਿਆਨ ਰੱਖਿਓ ਆਪਣਾ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਤੇ ਸਾਨੂੰ ਵੀ ਪਤਾ ਲੱਗੇ ਸਾਡੇ ਵਲੋਗ ਤੁਹਾਨੂੰ ਕਿੱਦਾਂ ਲੱਗ ਰਹੇ ਨੇ। ਮਿਲਦੇ ਆਪਾਂ ਅਗਲੇ ਵਲੋਗ 'ਚ।
ਗੁੱਡ ਨਾਈਟ ਸਾਰਿਆਂ ਨੂੰ। Good night.
Good night ਸਾਰਿਆਂ ਨੂੰ, ਬਾਏ ਬਾਏ, ਮਿਲਦੇ ਹਾਂ ਅਗਲੇ Vlog 'ਚ।
Bye.